ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਹੱਕਾਂ ਲਈ ਜੋ ਲੜਦੇ ਲੋਕ ਜੇਲਾਂ ਤੋਂ ਨਹੀਂ ਡਰਦੇ।
ਫੇਰ ਮਜ਼ਦੂਰ ਏਕਤਾ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ।
ਇਸ ਤੋਂ ਇਲਾਵਾ ਦੋਸਤੋ, ਸਟੋਰੇਜ ਦੀ ਲਿਮਟ ਹੈ ਜਿਹੜੀ, ਉਹ ਵੀ ਇਹਨਾਂ ਨੇ ਬਹੁਤ ਵਧਾ ਦਿੱਤੀ ਹੈ। ਉਹ ਮੋਦੀ ਸਾਹਿਬ ਨੂੰ ਮੈਂ ਇੱਕੋ ਗੱਲ ਕਹਾਂ ਕਿ ਜਿਹੜੇ ਜ਼ਿਮੀਂਦਾਰ ਲੋਕ ਦੀ ਪੈਸੇ ਨਹੀਂ ਪਹੁੰਚਦਾ।
ਅੱਜ ਅਸੀਂ ਪਹੁੰਚੇ ਹਾਂ ਫਿਲੌਰ ਦੇ ਨਜ਼ਦੀਕ ਪੈਂਦੇ ਲਾਡੋਵਾਲ ਟੋਲ ਪਲਾਜ਼ਾ ਤੇ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ, ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਪੰਜ ਤਰੀਕ ਨੂੰ ਬਾਰਾਂ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਚੱਕਾ ਜਾਮ ਦਾ ਜਿਹੜਾ ਸੱਦਾ ਦਿੱਤਾ ਗਿਆ ਸੀ, ਉਸ ਦੇ ਮੱਦੇਨਜ਼ਰ ਅੱਜ ਜਿਹੜਾ ਫਿਲੌਰ ਸਤਲੁਜ ਦਰਿਆ ਦੇ ਉੱਤੇ ਜਿਹੜਾ ਟੋਲ ਪਲਾਜ਼ਾ ਪੈਂਦਾ, ਉੱਥੇ ਕਿਸਾਨਾਂ ਵੱਲੋਂ ਤੇ ਜਿਹੜਾ ਭਾਰੀ ਜਿਹੜਾ ਇਕੱਠ ਕਰਕੇ ਜਿਹੜਾ ਚੱਕਾ ਜਾਮ ਕਰ ਦਿੱਤਾ ਗਿਆ, ਜਿਹੜਾ ਹਾਈਵੇ ਆ ਉਹਨੂੰ ਜਾਮ ਕੀਤਾ ਗਿਆ। ਤੁਸੀਂ ਮੇਰੇ ਪਿਛਲੇ ਪਾਸੇ ਦੇਖ ਸਕਦੇ ਆ, ਇਸ ਵੇਲੇ ਜਿਹੜਾ ਭਾਰੀ ਗਿਣਤੀ ਦੇ ਵਿੱਚ ਹੈ ਜਿਹੜਾ ਲੇਡੀਜ਼ ਤੇ ਜੈਂਟਸ ਵੱਲੋਂ ਜਿਹੜਾ ਚੱਕਾ ਜਾਮ ਇੱਥੇ ਕੀਤਾ ਗਿਆ। ਤੁਸੀਂ ਦੇਖ ਸਕਦੇ ਆ ਇਸ ਵੇਲੇ ਇੱਥੇ ਜਿਹੜੇ ਪੰਜਾਬ ਕਾਦੀਆਂ ਪ੍ਰਧਾਨ ਗੁਰਮੀਤ ਸਿੰਘ ਕਾਦੀਆਂ ਉਹ ਵੀ ਪਹੁੰਚੇ ਆ। ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਨਾਲ ਗੱਲਬਾਤ ਕਰਨ। ਪੰਜਾਬ ਯੂਨੀਅਨ ਕਾਦੀਆਂ ਦੇ ਪ੍ਰਧਾਨ ਮੌਜੂਦ ਆ, ਅਸੀਂ ਉਹਨਾਂ ਨੂੰ ਪੁੱਛਦੇ ਅੱਜ ਜਿਹੜਾ ਧਰਨਾ ਲਾਇਆ, ਧਰਨਾ ਲਾਉਣ ਦਾ ਕੀ ਵਜ੍ਹਾ ਕੀ?
ਅੱਜ ਜਿਹੜਾ ਧਰਨਾ ਲਾਇਆ, ਪਿਛਲੇ ਵੇਲੇ ਤੋਂ ਛੱਤੀ ਦਿਨਾਂ ਤੋਂ ਜਿਹੜਾ ਸੰਘਰਸ਼ ਚੱਲ ਰਿਹਾ, ਉਹਦੇ ਵਿੱਚ ਸਰਕਾਰ ਦਾ ਨਜ਼ਰੀਆ ਹੋਰ ਕਰੜੇ ਤੇ ਹੋਰ ਕਰੜਾ ਹੋ ਰਿਹਾ। ਪਿੱਛੇ ਜੇ ਸਾਨੂੰ ਇਹ ਦਲਾਲ ਕਿਹਾ ਗਿਆ ਵੀ ਦਲਾਲ ਬੈਠੇ ਆ, ਕਿਸਾਨ ਨਹੀਂ ਹੈ। ਫਿਰ ਸਾਡੇ ਤੇ ਕਰੋੜ ਰੁਪਏ ਦਾ ਜੁਰਮਾਨਾ ਤੇ ਪੰਜ ਸਾਲ ਦੀ ਕੈਦ ਪਰਾਲੀ ਨੂੰ ਅੱਗ ਲਾਉਣ ਖਾਤਰ ਲਾਤੀ। ਇਹ ਚੀਜ਼ ਤੋਂ ਸਾਬਤ ਹੋ ਰਿਹਾ ਵੀ ਸਰਕਾਰ ਨਰਮੀ ਦਾ ਰੁਖ ਨਹੀਂ ਅਪਣਾ ਰਹੀ। ਕਿਸਾਨ ਜਥੇਬੰਦੀਆਂ ਨੇ ਆਪਣੇ ਵਪਾਰ ਮੰਡਲ ਦੀ ਗੱਲ ਮੰਨ ਕੇ ਟਰੈਕਾਂ ਤੋਂ ਉੱਠ ਕੇ ਪਲੇਟਫਾਰਮ ਤੇ ਅੱਜ ਪਲੇਟਫਾਰਮ ਤੋਂ ਉੱਠ ਕੇ ਅਸੀਂ ਰੇਲਵੇ ਲਾਈਨਾਂ ਪਿੱਛੇ ਕਰਤੀਆਂ। ਜੇ ਵਪਾਰੀ ਸਾਡੇ ਸਾਡੇ ਵੀਰ ਸਾਡੇ ਨਾਲ ਨਾਰਾਜ਼ ਹੁੰਦੇ ਆ, ਜਿਹੜੇ ਸਾਡਾ ਸਾਥ ਦੇ ਰਹੇ ਸੀ ਪਹਿਲਾਂ ਵੀ ਇਹ ਤਿੰਨੇ ਕਾਨੂੰਨ ਗਲਤ ਨੇ, ਵਪਾਰੀ ਮੰਡਲ ਨੇ ਕਿਹਾ ਹੋਇਆ, ਟਰੱਕ ਯੂਨੀਅਨ ਨੇ ਕਿਹਾ ਹੋਇਆ, ਟੈਕਸੀ ਯੂਨੀਅਨ ਨੇ ਕਿਹਾ, ਉਸ ਤੋਂ ਬਾਅਦ ਵੀ ਜੇ ਉਹ ਨਹੀਂ ਇਹ ਗੱਲ ਤੇ ਆ ਰਹੀ, ਫਿਰ ਡਿਕਟੇਟਰਸ਼ਿਪ ਵੱਲ ਜਾ ਰਹੇ ਨੇ। ਇਹ ਡਿਕਟੇਟਰਸ਼ਿਪ ਡੈਮੋਕ੍ਰੇਸੀ ਦਾ ਪਾਰਟ ਨਹੀਂ ਹੋ ਸਕਦਾ। ਮੋਦੀ ਸਰਕਾਰ ਨੂੰ ਲੋਕ ਆਵਾਜ਼ ਸੁਣਨੀ ਪੈਣੀ ਆ। ਅੱਜ ਇਹ ਲੋਕ ਆਵਾਜ਼ ਖੜੀ ਆ, ਘੱਟੋ ਘੱਟ ਇਹ ਆਵਾਜ਼ ਨੂੰ ਬੰਦ ਕਰਨਾ, ਪੂਰੇ ਭਾਰਤ 'ਚ ਬੰਦ ਕਰਨਾ, ਇੱਕ ਤਰ੍ਹਾਂ ਨੂੰ ਜਿਵੇਂ ਪੰਦਰਾਂ ਤਰੀਕ ਨੂੰ ਕੀਤਾ ਗਿਆ ਸੀ ਬੰਦ, ਉਹ ਤਾਂ ਕੀਤਾ ਗਿਆ ਸੀ ਪੱਚੀ ਤਰੀਕ ਨੂੰ ਵੀ, ਪੰਦਰਾਂ ਨੂੰ ਵੀ, ਵੀ ਘੱਟੋ ਘੱਟ ਸੰਕੇਤਕ ਰੂਪ ਤੇ ਬੰਦ ਹੋਇਆ ਸੀ ਵੀ ਇਦੋਂ ਬਾਅਦ ਸੰਘਰਸ਼ ਵੱਡਾ ਲਿਪਟਾਂਗੇ। ਆਹ ਦਿਨ ਤੋਂ ਬਾਅਦ ਹੁਣ ਸੰਘਰਸ਼ ਹੋਰ ਤੇਜ਼ ਹੋਊਗਾ ਤੇ ਛੱਬੀ ਤੇ ਸਤਾਈ ਤਰੀਕ ਨੂੰ ਦਿੱਲੀ ਦਾ ਘਿਰਾਓ ਹੋਊ।
ਇੱਕ ਚੀਜ਼ ਹੋਰ ਹੈ ਪ੍ਰਧਾਨ ਸਾਹਿਬ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਟ੍ਰੇਨਾਂ ਵੀ ਰੋਕੀਆਂ ਗਈਆਂ, ਪੰਜਾਬ ਬੰਦ ਦਾ ਸੱਦਾ ਵੀ ਦਿੱਤਾ ਗਿਆ ਹੈ, ਉਸ ਦੇ ਮੁਤਾਬਕ ਵੀ ਹੈ ਜਿਹੜਾ ਮੋਦੀ ਸਰਕਾਰ ਨੇ ਹੱਲੇ ਵੀ ਕੋਈ ਵੀ ਪਿੱਛੇ ਨੂੰ ਹਟਣ ਦਾ ਫੈਸਲਾ ਲਿਆ। ਅੱਜ ਜਿਹੜਾ ਭਾਰਤ ਬੰਦ ਕੀਤਾ ਗਿਆ, ਇਹਦੇ ਵਿੱਚ ਕੀ ਲੱਗਦਾ ਤੁਹਾਨੂੰ, ਉਹਨਾਂ ਕੋਈ ਅਸਰ ਹੁੰਦਾ ਹੈ ਕਿ ਨਹੀਂ?
ਇਹ ਸੰਕੇਤਕ ਰੂਪ ਹੁੰਦਾ ਜੀ। ਚਾਰ ਘੰਟੇ ਦਾ ਬੰਦ ਜਾਂ ਤਿੰਨ ਘੰਟੇ ਦਾ ਬੰਦ ਕੋਈ ਵੀ ਜਥੇਬੰਦੀ ਰੱਖਦੀ ਹੈ, ਸੰਕੇਤ ਕਰਦੀ ਆ।
ਬਈ ਇਹ ਸੰਕੇਤ ਰੂਪ ਦੇ ਵਿੱਚ ਤੁਹਾਡਾ ਆਪਣਾ ਬੰਦ ਚੱਲੂਗਾ। ਇਸ ਦਾ ਸੰਕੇਤ ਇਹ ਹੁੰਦਾ ਵੀ ਇਸ ਤੋਂ ਬਾਅਦ ਤਗੜਾ ਸੰਘਰਸ਼ ਲੜਿਆ ਜਾਊ। ਅੱਜ ਤੋਂ ਬਾਅਦ ਤਗੜਾ ਸੰਘਰਸ਼ ਲੜਿਆ ਜਾਊ। ਸਰਕਾਰ ਨੇ ਇਹਦੇ ਵਿੱਚ ਫੈਸਲਾ ਲੈਣਾ ਹੁੰਦਾ ਵੀ ਛੱਬੀ ਸਤਾਈ ਤੋਂ ਪਹਿਲਾਂ ਬੁਲਾਉਣਾ ਕਿਸਾਨ ਜਥੇਬੰਦੀ ਦਾ, ਨਹੀਂ ਬੁਲਾਉਣਾ। ਜੇ ਕਿਸੇ ਸਮਝੌਤੇ ਯੋਗ ਆਉਂਦੇ ਨੇ ਤਾਂ ਉਹ ਵਿੱਚ ਆ ਸਕਦੇ ਆ, ਉਸ ਤੋਂ ਬਾਅਦ ਜਿਹੋ ਜਿਹੇ ਹਾਲਾਤ ਬਣ ਜਾਣਗੇ, ਉਹ ਸਰਕਾਰ ਜ਼ਿੰਮੇਵਾਰ ਹੋਊਗੀ।
ਇੱਕ ਚੀਜ਼ ਹੋ ਰਿਹਾ, ਜਿਵੇਂ ਕਿ ਤੁਹਾਨੂੰ ਪਤਾ ਹੀ ਹੋਣਾ, ਤੁਸੀਂ ਵੀ ਦੇਖਦੇ ਹੋਣੇ, ਕੱਲ ਦੇ ਜਿਹੜੇ ਨਵਜੋਤ ਸਿੰਘ ਸਿੱਧੂ ਆ, ਰਾਜਾ ਵੜਿੰਗ ਆ, ਇਹ ਦਿੱਲੀ ਗਏ ਸੀਗੇ, ਇਹਨਾਂ ਨੂੰ ਉੱਥੇ ਮੋਹਰੇ ਰੋਕ ਦਿੱਤਾ ਗਿਆ। ਇਹ ਜਦੋਂ ਵੀ ਕਿਸਾਨ ਜਥੇਬੰਦੀਆਂ ਵੱਲੋਂ ਕੋਈ ਸੰਘਰਸ਼ ਲਿਖਿਆ ਜਾਂਦਾ, ਉਹ ਤੋਂ ਪਹਿਲਾਂ ਹੀ ਜਿਹੜੀਆਂ ਰਾਜਨੀਤਿਕ ਸ਼ਖਸੀਅਤਾਂ ਉਹ ਕੋਈ ਨਾ ਕੋਈ ਇਦਾਂ ਦਾ ਕੰਮ ਕਰਦੀਆਂ, ਉਹਨੂੰ ਤੁਸੀਂ ਕਿਸ ਨਜ਼ਰੀਏ ਨਾਲ ਦੇਖਦੇ?
ਸਿਆਸੀ ਬੰਦੇ ਨੇ ਸਿਆਸਤ ਕਰਨੀ ਹੁੰਦੀ ਹੈ ਜੀ, ਉਹ ਆਪਣੇ ਸਿਆਸਤ ਕਰੀ ਜਾਣ। ਅਸੀਂ ਆਪਣੀ ਲੜਾਈ ਜਿਹੜੀ ਇਮਾਨਦਾਰੀ ਨਾਲ ਲੜਦੇ ਪਏ ਆ, ਉਹ ਲੜ ਰਹੇ ਹਾਂ। ਲੋਕਾਂ ਨੂੰ ਸਾਰੀ ਆਵਾਜ਼ ਦਾ ਪਤਾ ਲੱਗ ਗਿਆ। ਲੋਕ ਆਵਾਜ਼ ਤੁਸੀਂ ਵੀ ਸੁਣਦੇ, ਅਸੀਂ ਵੀ ਸੁਣਦੇ ਆ। ਲੋਕ ਆਵਾਜ਼ ਐਤਕੀ ਕਿਸਾਨ ਜਥੇਬੰਦੀ ਨਾਲ।
ਇਸ ਤੋਂ ਬਾਅਦ ਆਉਣ ਵਾਲੇ ਸਮੇਂ ਦੇ ਵਿੱਚ ਕੀ ਪਲੈਨਿੰਗ ਆ ਤੁਹਾਡੀ?
ਇਸ ਤੋਂ ਬਾਅਦ ਛੱਬੀ ਤੇ ਸਤਾਈ ਨੂੰ ਜਿਹੜਾ ਦਿੱਲੀ ਦਾ ਘਿਰਾਓ ਆ, ਉਹਦੇ ਲਈ ਜ਼ੋਰ ਲਾਇਆ ਜਾਊਗਾ ਤੇ ਵੱਧ ਤੋਂ ਵੱਧ ਸਿਰ ਉੱਤੇ ਇਕੱਠੇ ਕਰਕੇ ਦਿੱਲੀ ਨੂੰ ਘਿਰਾਓ ਕੀਤਾ ਜਾਊ।
ਵੇਲੇ ਸਾਡੇ ਨਾਲ ਤੁਸੀਂ ਦੇਖ ਸਕਦੇ ਆ ਪਿਛਲੇ ਪਾਸੇ ਆ ਜਿਹੜਾ ਆਂਗਣਵਾੜੀ ਵਰਕਰ ਵੀ ਆ, ਇਹਨਾਂ ਨੂੰ ਵੀ ਪੁੱਛਦੇ ਆ, ਇਹਨਾਂ ਨੇ ਵੀ ਅੱਜ ਜਿਹੜੀ ਲਾਡੋਵਾਲ ਟੋਲ ਪਲਾਜ਼ਾ ਧਰਨੇ ਤੇ ਸ਼ਿਰਕਤ ਕੀਤੀ ਹੈ, ਇਹਨਾਂ ਨੂੰ ਪੁੱਛਦੇ ਆ ਇੱਥੇ ਪਹੁੰਚਣ ਦਾ ਕੀ ਕਾਰਨ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਜ ਤੁਸੀਂ ਆਂਗਣਵਾੜੀ ਵਰਕਰ ਪੂਰੀ ਟੀਮ ਲੈ ਕੇ ਆਏ ਆ, ਕੀ ਵਜ੍ਹਾ ਤੁਹਾਨੂੰ ਇੱਥੇ ਕੀ ਪਹੁੰਚਣਾ ਪਿਆ, ਕਿਉਂ ਪਹੁੰਚਣਾ ਪਿਆ?
ਦੇਖੋ, ਸਾਡਾ ਕੱਲਾ ਕੱਲਾ ਵਰਕਰ ਹੈਲਪਰ ਕਿਸਾਨ ਮਜ਼ਦੂਰ ਦੇ ਨਾਲ ਉਹਨਾਂ ਵਿੱਚ ਪਲੀਆਂ, ਪਰਿਵਾਰਾਂ ਵਿੱਚ ਪਲੀਆਂ ਕੁੜੀਆਂ ਸਾਰੀਆਂ ਸਾਰੀਆਂ। ਅੱਜ ਜਿਹੜੀ ਸਾਡੇ ਪੇਟ 'ਚ ਲੱਤ ਮਾਰ ਕੇ ਸਰਕਾਰ ਨੇ ਸਾਡੀ ਥਾਲੀ ਵਿੱਚ ਰੋਟੀ ਦਾਲ ਖੋਹ ਲਈ ਹੈ, ਤੇ ਜਿਹਦੇ ਕਰਕੇ ਸਾਨੂੰ ਮਤਲਬ ਆਪਣੇ ਇਸ ਧਰਨੇ ਦੇ ਵਿੱਚ ਆਣਾ ਪੈਣਾ ਨਹੀਂ ਹੈ, ਰਵਾਂਗੇ ਜਦ ਤੱਕ ਸਰਕਾਰ ਆਪਣੇ ਤਿੰਨੇ ਆਰਡੀਨੈਂਸ ਵਾਪਸ ਨਹੀਂ ਲੈਂਦੀ। ਸਾਡਾ ਸੰਘਰਸ਼ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਏਦਾਂ ਅਸੀਂ ਬਰਾਬਰ ਇਹਨਾਂ ਦੇ ਬੈਠਾਂਗੇ ਔਰ ਅਸੀਂ ਇਹਨਾਂ ਦੇ ਜਦੋਂ ਵੀ ਸਾਡੀ ਇਹਨਾਂ ਨੂੰ ਉਦਲ ਕਾਲ ਆਵੇ, ਅਸੀਂ ਉਹਦੇ ਵਿੱਚ ਬੈਠਾਂਗੇ ਹਾਜ਼ਰੀ ਵਿੱਚ।
ਸਾਡੇ ਨਾਲ ਗਵਰਨਮੈਂਟ ਟੀਚਰ ਯੂਨੀਅਨ ਜ਼ਿਲ੍ਹਾ ਜਲੰਧਰ ਦੇ ਪ੍ਰਧਾਨ ਸਾਡੇ ਨਾਲ ਮੌਜੂਦ ਆ, ਉਹਨਾਂ ਨੂੰ ਪੁੱਛਦੇ ਆ ਅੱਜ ਉਹ ਧਰਨੇ ਦੇ ਵਿੱਚ ਪਹੁੰਚੇ ਆ, ਕੀ ਕਾਰਨ ਹੈ ਉਹਨਾਂ?
ਪਹਿਲੀ ਗੱਲ ਤਾਂ ਅੱਜ ਅਸੀਂ ਸਮੇਤ ਮੁਲਾਜ਼ਮਾਂ, ਚਾਹੇ ਉਹ ਮੁਲਾਜ਼ਮ ਕਿਸੇ ਵੀ ਧਿਰ ਨਾਲ ਸੰਬੰਧਿਤ ਹੋਣ, ਉਹ ਅਧਿਆਪਕ ਹੋਣ, ਉਹ ਆਂਗਣਵਾੜੀ ਵਾਲੇ ਹੋਣ, ਉਹ ਪੀਡਬਲਯੂਡੀ ਵਾਲੇ ਹੋਣ, ਅੱਜ ਅਸੀਂ ਪੰਜਾਬ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਇਹ ਜਿਹੜਾ ਕਿਸਾਨੀ ਅੰਦੋਲਨ ਆ ਉਹਦੀ ਹਮਾਇਤ ਕਰਨ ਲਈ ਪਹੁੰਚੇ ਹੋਏ ਆ, ਕਿਉਂਕਿ ਲਗਾਤਾਰ ਪੱਚੀ ਤਰੀਕ ਤੋਂ ਲੈ ਕੇ ਅੱਜ ਪੰਜ ਨਵੰਬਰ ਤੱਕ ਜਿਹੜਾ ਅੰਦੋਲਨ ਆ ਉਹ ਚੱਲ ਰਿਹਾ ਆ। ਉਹ ਜਿਹੜੇ ਤਿੰਨ ਕਾਲੇ ਕਾਨੂੰਨ ਆ ਖੇਤੀ ਨਾਲ ਸੰਬੰਧਿਤ ਆ, ਉਹਨਾਂ ਨੂੰ ਰੱਦ ਕਰਾਉਣ ਵਾਸਤੇ, ਇੱਕ ਬਿਜਲੀ ਐਕਟ ਦੋ ਹਜ਼ਾਰ ਵੀਹ ਜਿਹੜਾ ਆ ਉਹਨੂੰ ਰੱਦ ਕਰਾਉਣ ਵਾਸਤੇ, ਔਰ ਇੱਕ ਜਿਹੜਾ ਪਰਾਲੀ ਵਾਲਾ ਐਕਟ ਲੈ ਕੇ ਆਈ ਹੈ ਸਰਕਾਰ ਉਹਨੂੰ ਰੱਦ ਕਰਾਉਣ ਵਾਸਤੇ ਕਿਸਾਨ ਜਥੇਬੰਦੀਆਂ ਲਗਾਤਾਰ ਜਿਹੜੀਆਂ ਆ ਉਹ ਜੰਗ ਦੇ ਮੈਦਾਨ ਵਿੱਚ। ਅਸੀਂ ਮੁਲਾਜ਼ਮ ਜਥੇਬੰਦੀਆਂ ਵੱਲੋਂ ਉਹਨਾਂ ਦੀ ਬਿਲਕੁਲ ਸਪੋਰਟ ਕਰਦੇ ਆ। ਅਸੀਂ ਚਾਹੁੰਦੇ ਆ ਵੀ ਇਹ ਜਿਹੜੇ ਬਿੱਲ ਆ ਇਹ ਲਗਾਤਾਰ ਜਿਹੜੇ ਰੱਦ ਹੋਣੇ ਚਾਹੀਦੇ ਆ। ਜੇ ਕਿਸਾਨ ਖਤਮ ਹੋ ਗਿਆ, ਜੇ ਅਨਾਜ ਖਤਮ ਹੋ ਗਿਆ, ਜਿੰਨੇ ਵੀ ਨਾਲ ਸੰਬੰਧਿਤ ਧਿਰਾਂ ਆ, ਚਾਹੇ ਉਹ ਆੜ੍ਹਤੀਏ ਆ, ਚਾਹੇ ਉਹ ਪੱਲੇਦਾਰ ਆ, ਚਾਹੇ ਉਹ ਹੋਰ ਲੋਕ ਆ, ਉਹ ਬਚਣੇ ਨਹੀਂ ਹੈਗੇ। ਬਾਕੀ ਮੰਗਾਂ ਅਸੀਂ ਪਿੱਛੇ ਛੱਡ ਕੇ ਸਾਰੀਆਂ, ਜਿਹੜੇ ਕਿਸਾਨਾਂ ਦਾ ਅੰਦੋਲਨ ਆ ਉਹਨੂੰ ਜਿੱਤਣ ਦੇ ਲਈ ਉਹਨਾਂ ਦੀ ਜਥੇਬੰਦੀਆਂ 'ਚ ਆ ਕੇ ਸ਼ਾਮਲ ਹੋਏ ਆ, ਕਿਉਂਕਿ ਇਹ ਜਿਹੜੇ ਬਿੱਲ ਆ, ਇਹਨਾਂ ਦਾ ਅਸਰ ਜਿਹੜਾ ਆ ਸਮੁੱਚੀ ਜਨਤਾ ਤੇ ਹੋਣ ਵਾਲਾ ਆ, ਇਕੱਲੇ ਕਿਸਾਨਾਂ ਤੇ ਇਹਦਾ ਅਸਰ ਨਹੀਂ ਹੋਣ ਵਾਲਾ। ਇਸ ਕਰਕੇ ਇਹ ਜਿਹੜੇ ਬਿੱਲ ਆ, ਇਹ ਵਾਪਸ ਹੋਣੇ ਚਾਹੀਦੇ ਆ। ਜਿੰਨਾ ਚਿਰ ਕਿਸਾਨ ਅੰਦੋਲਨ ਲੜਨਗੇ, ਸਾਡੀਆਂ ਮੁਲਾਜ਼ਮ ਜਥੇਬੰਦੀਆਂ ਉਹਨਾਂ ਦੇ ਨਾਲ ਹਿੱਕਾਂ ਦੇ ਨਾਲ ਹਿੱਕਾਂ ਡਾਹ ਕੇ ਜਿਹੜਾ ਆ ਉਹਨਾਂ ਦਾ ਸਮਰਥਨ ਕਰਦੇ ਰਹਿਣਗੇ।
ਜਿਹੜਾ ਕਿਸਾਨ ਜਥੇਬੰਦੀਆਂ ਵੱਲੋਂ ਬੰਦ ਦਾ ਸੱਦਾ ਦਿੱਤਾ ਗਿਆ ਹੈ, ਉਸ ਦੇ ਚੱਲਦੇ ਜਿਹੜਾ ਫਿਲੌਰ ਹਾਈਟੈਕ ਨਾਕੇ ਦੇ ਉੱਤੇ ਵੀ ਉਹਦਾ ਖਾਸਾ ਅਸਰ ਜਿਹੜਾ ਦੇਖਣ ਨੂੰ ਮਿਲ ਰਿਹਾ। ਪਿਛਲੇ ਪਾਸੇ ਪੂਰਨ ਤੌਰ ਤੇ ਹੈ ਜਿਹੜਾ ਪੰਜਾਬ ਪੁਲਿਸ ਦੇ ਅਧਿਕਾਰੀਆਂ ਵੱਲੋਂ ਬੈਰੀਕੇਡ ਕਰਕੇ ਜਿਹੜਾ ਰੋਡ ਦੇ ਉੱਤੇ ਜਿਹੜਾ ਕਿਸਾਨਾਂ ਦੇ ਧਰਨੇ ਦੇ ਵਿੱਚ ਹੈ ਜਿਹੜਾ ਪਿੱਛੇ ਗੱਡੀਆਂ ਰੋਕ ਦਿੱਤੀਆਂ ਗਈਆਂ ਤਾਂ ਜੋ ਉਹ ਸਤਲੁਜ ਟੋਲ ਪਲਾਜ਼ਾ ਤੋਂ ਅੱਗੇ ਨਾ ਵਧਣ। ਤੁਸੀਂ ਦੇਖ ਸਕਦੇ ਆ ਪਿਛਲੇ ਪਾਸੇ ਕਾਫੀ ਹੱਦ ਤੱਕ ਹੈ ਜਿਹੜਾ ਗੱਡੀਆਂ ਨੂੰ ਰੋਕਿਆ ਗਿਆ, ਜਿਹੜਾ ਗੱਡੀਆਂ ਰੋਕ ਕੇ ਆ ਤਕਰੀਬਨ ਚਾਰ ਵਜੇ ਦੇ ਕਰੀਬ ਜਿਹੜਾ ਚਾਰ ਵਜੇ ਤੱਕ ਧਰਨਾ ਪ੍ਰਦਰਸ਼ਨ ਦੱਸਿਆ ਜਾ ਰਿਹਾ, ਉਸ ਤੋਂ ਬਾਅਦ ਇਸ ਨੂੰ ਖੋਲ੍ਹ ਦਿੱਤਾ ਜਾਵੇਗਾ। ਇਸ ਵੇਲੇ ਅਸੀਂ ਫਿਲੌਰ ਤੋਂ ਤੁਹਾਨੂੰ ਜਿਹੜਾ ਲਾਈਵ ਤਸਵੀਰਾਂ ਜਿਹੜੀਆਂ ਦਿਖਾ ਰਹੇ ਸੀ, ਮੈਂ ਕੈਮਰਾਮੈਨ ਬੰਟੀ ਕਲੇਰ ਦੇ ਨਾਲ ਅਮਰਜੀਤ ਸਿੰਘ ਮੋਨੂ।